ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਇਹ
ਬਾਬਾ ਜੀ, ਇਹ ਕਿਹੜੀ ਸਪਰੇਅ ਹੈ?
ਇਹ ਸੁਖਮਨ ਜੀ ਡੀ ਡੀ ਵੀ ਪੀ ਗੈਸ ਵਾਲੀ।
ਗੈਸ ਵਾਲੀ।
ਹਾਂਜੀ।
ਠੀਕ ਹੈ। ਇਹ ਆਪਣਾ ਕਿੱਥੇ ਕਰਨ ਲੱਗੇ ਹੁਣ?
ਇਹ ਉਹ ਬਰਸਣ 'ਚ ਬੀਜੇ ਨਹੀਂ ਸੀ ਆਪਾਂ ਮੂਲੀਆਂ,
ਹਾਂਜੀ।
ਉੱਥੇ ਸੁੰਡੀ ਆ।
ਠੀਕ ਹੈ ਜੀ।
ਥੋੜ੍ਹੇ ਥਾਂ ਪਈ ਤੇ ਫਿਰ ਬਾਅਦ ਨਾ ਜਾਵੇ, ਉਹਨੂੰ ਲੱਗਾ ਮਾਰ।
ਅੱਛਾ ਜੀ।
ਹਾਂਜੀ।
ਚਲੋ ਠੀਕ ਹੈ, ਫਿਰ ਬਰਸਨ ਦੇ ਖੇਤ ਵਿੱਚ ਜਾ ਕੇ ਸੁੰਡੀ ਵੇਖ ਕੇ ਵੇਖਦੇ ਆ ਕਿਹੜੀ ਸੁੰਡੀ ਕਹਿ ਰਹੇ ਜੇ।
ਹਾਂਜੀ, ਆ ਜਾਓ।
ਅੱਛਾ ਬਾਬਾ ਜੀ, ਤੇ ਆਹ ਸੁੰਡੀ ਹੈ?
ਹਾਂਜੀ।
ਠੀਕ ਹੈ, ਇਹ ਤੇ ਕਿੰਨੀ ਪਈ ਹੈ?
ਆਹੋ ਜੀ, ਇਹਦਾ ਕਾ ਇਲਾਜ ਕਰਨ ਲੱਗੇ ਹਾਂ।
ਹੂੰ।
ਹੂੰ।
ਇਹ ਕਿੰਨੇ ਪੱਤੇ ਖਾ ਲਏ ਆ, ਵੇਖੋ, ਆਹ ਤੇ ਪੱਤਾ ਹੀ ਪੂਰਾ ਡਾ ਦਿੱਤਾ।
ਮੈਂ ਵੇਖਿਓ ਸਹੀ ਤੁਸੀਂ, ਹੁਣ ਆ ਵੇਖਿਓ ਤੁਸੀਂ ਹੈਂ।
ਅੱਛਾ ਜੀ। ਇਹ ਜਿਹੜੀ ਸਪਰੇਅ ਹੈ, ਇਹ ਪੂਰੇ ਬਰਸਣ ਵਾਲੀ ਪੈਲੀ ਨੂੰ ਕਰਾਂਗੇ ਕਿ ਜਾਂ ਫਿਰ ਜਿੱਥੇ ਜਿੱਥੇ ਨੁਕਸਿਆ ਬਸ ਉੱਥੇ?
ਹਾਂਜੀ। ਨਹੀਂ, ਇਹ ਸੁਖਮਨ ਜੀ ਜ਼ਿਆਦਾ ਲੋੜ ਨਹੀਂ ਹੈ, ਇੱਥੇ ਕੀ ਹੈ, ਇਹਨੂੰ ਇੰਨੇ ਥਾਂ 'ਚ ਆਪਾਂ ਘੇਰ ਲੈਣਾ।
ਠੀਕ ਹੈ ਜੀ।
ਹਾਂ, ਇਹਨੇ ਇੱਥੇ ਖਤਮ ਹੋ ਜਾਣਾ, ਫਿਰ ਇਹਦਾ ਗੇੜਾ ਵਧਣਾ ਬੰਦ ਹੋ ਜਾਣਾ ਹੈ।
ਠੀਕ ਹੈ।
ਉੱਦਾਂ ਇਹਨੇ ਜੇ ਨਾ ਹੁਣ ਇਹਨੂੰ ਕਰਦੇ ਤੇ ਇਹਨੇ ਸਾਰੇ ਖੇਤ 'ਚ ਹੀ ਚੱਲ ਜਾਣਾ ਹੈ।
ਖਿਲਰ ਜਾਣਾ।
ਆਹੋ, ਅਤੇ ਜਦੋਂ ਸਾਰੇ ਖੇਤ 'ਚ ਚੱਲ ਜਾਂਦੀ, ਫਿਰ ਸਾਰੇ ਖੇਤ ਨੂੰ ਕਰਨੀ ਪੈਣੀ।
ਠੀਕ ਹੈ।
ਹੁਣ ਆਪਾਂ ਨੂੰ ਇਹ ਇਹਨੂੰ ਆਪਾਂ ਇੱਥੇ ਕੰਟਰੋਲ ਕਰ ਲੈਣਾ ਹੈ।
ਠੀਕ ਹੈ ਜੀ।
ਆਹੋ,
ਐਸੇ ਕਰਕੇ ਕਹਿੰਦੇ ਆ ਵੀ ਆਪਣੇ ਖੇਤ ਦੇ ਵਿੱਚ ਗੇੜਾ ਜ਼ਰੂਰ ਮਾਰਿਆ ਕਰੋ।
ਗੇੜਾ ਦਓ, ਵੇਖੋ ਕੀ ਕਰਨਾ ਇਹਨੂੰ, ਕੀ ਮੰਗਦਾ ਇਹ ਹੈਂ।
ਹਾਂ। ਹਾਂ।
ਇਹ ਨਹੀਂ ਵੀ ਰੋਟੀਆਂ ਖਾ ਕੇ ਘਰੇ ਲੰਮੇ ਪੈ ਰਹੋ ਤੇ ਮੁੜ ਕੇ ਜਦੋਂ ਖਾ ਕੇ ਜਦੋਂ ਕਹਿੰਦੇ ਆ ਗਿਆ ਪਛਤਾਵਾ ਕੀ ਕਰ, ਜਦੋਂ ਚਿੜੀਆਂ ਚੁੱਗ ਗਈਆਂ ਖੇਤ ਹੈਂ ਮੁੜ ਕੇ।
ਹਾਂ। ਹਾਂ, ਇਹ ਜਦੋਂ ਬਾਅਦ ਪਛਤਾਵਾ ਕੀ ਕਰੋ ਜਦੋਂ ਸੁੰਡੀ ਖਾ ਗਈ ਖੇਤ।
ਇਹ ਕਰਕੇ ਹੁਣ ਆ ਵੇਖ, ਇਹਨੂੰ ਇੰਨੇ ਦੀ ਕਰ, ਉੱਦਾਂ ਇਹ ਸਾਰੀ ਪੈਲੀ ਨੂੰ ਕਰਨੀ ਪੈਣੀ ਹੈਂ।
ਹਾਂਜੀ, ਇੱਕ ਸਾਰੀ ਪੈਲੀ ਨੂੰ ਕਰਨੀ ਪੈਣੀ, ਦੂਜਾ ਕਿੰਨਾ ਇਹ ਵਿੱਚੋਂ ਬਰਸਣ ਜਿਹੜਾ ਇਹਨਾਂ ਨੇ ਖਰਾਬ ਕਰ ਦੇਣਾ ਸੀ।
ਇਹ ਇਹ ਹੁਣ ਸੁਖਮਨ ਜੀ ਸ਼ਾਮਾਂ ਤੱਕ ਇਹ ਨਹੀਂ ਜੇ ਲੱਭਣੀ ਇੱਥੋਂ ਹੈਂ।
ਅੱਛਾ।
ਹਾਂਜੀ, ਬਸ ਇਹਦਾ ਕੰਮ ਹੋ ਗਿਆ। ਹੂੰ ਨਾ।
ਠੀਕ ਹੈ। ਹੁਣ ਵੇਖ ਲਓ, ਪੈਲੀ ਦੇ ਵਿੱਚੋਂ ਵਿੱਚ ਹੀ ਇਹ ਇਹ ਆਪਾਂ ਪੈਲੀ ਇਹ ਵੀ ਨਹੀਂ ਆ ਵੀ ਜੇ ਵੇਖਣਾ ਆ ਤੇ ਕੱਲੀ ਵੱਟ ਤੇ ਖਲੋ ਗਏ, ਦੂਰੋਂ ਦੂਰੋਂ ਵੇਖ ਕੇ ਤੇ ਚਲ ਗਏ। ਮਾਸਾ ਕੁ ਫਿਰਿਆ ਕਰੋ ਪੈਲੀ ਦੇ ਅੰਦਰ, ਪੈਲੀ ਮੰਗਦੀ ਆ ਵੀ ਮੇਰਾ ਮਾਲਕ ਮੇਰੇ ਵਿੱਚ ਆ ਕੇ ਦੇਖੇ ਮੈਨੂੰ। ਬਾਬਾ ਜੀ, ਵੈਸੇ ਪਿਛਲੇ ਸਾਲ ਨਾਲੋਂ ਥੋੜਾ ਤੁਹਾਨੂੰ ਲੱਗ ਰਿਹਾ ਹੈ ਕਿ ਐਰਕਾਂ ਵਧੀਆ ਫਟਾਰਾ ਹੋਣ ਡਿਆ ਹੈ?
ਇਸ
ਕਿਉਂਕਿ ਜਿਵੇਂ ਤੁਸੀਂ ਦੱਸਿਆ ਸੀ, ਇੱਕ ਤੇ ਹੜ੍ਹ ਵਾਲੀ ਜਗ੍ਹਾ ਸੀ ਤੇ ਦੂਸਰਾ ਇਹਦੇ ਵਿੱਚ ਹੀ ਮਕਈ ਵੀ ਸਾਰੀ ਪੈਲੀ ਦੇ ਵਿੱਚ ਹੀ ਰਲਾਈ ਗਈ ਸੀ ਜੋ ਬੀਜੀ ਤੁਸੀਂ, ਤੇ ਉਹਦੇ ਨਾਲ ਥੋੜਾ ਜਿਹਾ ਫਰਕ ਪਿਆ ਪੈਲੀ ਦਾ, ਚੰਗਾ ਫਟਾਰਾ ਹੋਇਆ ਕਿ ਅੱਗੇ ਨਾਲੋਂ ਥੋੜਾ ਕੁ ਘੱਟ ਹੋਇਆ ਹੈ?
ਹੂੰ ਹਾਂਜੀ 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 ਹਾਂਜੀ। ਫਟਾਰਾ ਉਹਦੇ ਸਮੇਂ ਦੇ ਹਿਸਾਬ ਨਾਲ ਮੌਸਮ ਚੰਗਾ ਸੀ। ਇੱਕ ਇਹ ਵੀ ਮੌਸਮ ਐਰਕਾਂ ਠੰਡ ਅੱਗੇ ਨਾਲੋਂ ਛੇਤੀ ਆ ਮੌਸਮ ਦੇ ਹਿਸਾਬ ਨਾਲ, ਵੀ ਟਾਈਮ ਨਾਲ ਵਾ।
ਹਾਂਜੀ। ਹਾਂ, ਟਾਈਮ ਨਾਲ ਆ ਗਈ।
ਆਹ ਹੁਣ ਪੱਛਮ ਵਗਣੀ ਦੇ ਵੇਖ ਲਓ ਤੁਸੀਂ, ਰਾਤ ਨੂੰ ਪੂਰੀ ਠੰਡ ਹੋ ਜਾਣੀ ਆ, ਕਿਉਂਕਿ ਸਵੇਰੇ ਸਵਖਤੇ ਬੁੱਕਲ ਦੀ ਠੰਡ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਮੋਟਰਸਾਈਕਲ ਬੁੱਕਲ ਤੋਂ ਬਗੈਰ ਚੱਲਦਾ ਨਹੀਂ ਹੁਣ ਇਸ ਵਕਤ ਹੈਂ।
ਹਾਂਜੀ।
ਇਹ ਸਾਰਾ ਮੌਸਮ ਠੰਡੇ ਕਰਕੇ ਹੀ ਆ। ਤੁਸੀਂ ਵੇਖੋ ਬਰਸਣ ਉਦੋਂ ਸਾਰੇ ਆਂਦੇ ਵੀ ਗੇਤਰਾ ਬੀਜਤਾ, ਗਰਮੀ ਆ, ਤੇ ਹੁਣ ਬਰਸਣ ਆਪਣਾ ਵੇਖ ਲਓ, ਹੱਥ ਲਾਉਣ ਵਾਲਾ ਜਿੰਨਾ ਮਰਜ਼ੀ ਚਾਰੀਏ ਹੋ ਗਿਆ ਨਾ ਪੂਰਾ ਚਾਰਨ ਵਾਲਾ, ਪੂਰਾ ਤਸੱਲੀ ਨਾਲ ਬਰਸਣ ਆ।
ਨਹੀਂ ਨਹੀਂ, ਉਹੀ ਮੈਂ ਵੇਖਿਆ, ਇਹ ਬਹੁਤ ਸੋਹਣਾ ਹੋ ਗਿਆ ਹੈ। ਹਾਂਜੀ।
ਹੁਣ ਇਹਦਾ ਜਮਾ ਵੱਧਦਾ ਜਾਣਾ, ਕਿਉਂਕਿ ਜਿੰਨਾ ਆਪਾਂ ਇਹਨੂੰ ਹੋਰ ਲੇਟ ਕਰਨਾ ਨਾ ਵੱਢਣ ਤੇ, ਓਨਾ ਇਹਦਾ ਜਮਾ ਵੱਧ ਜਾਣਾ, ਬੂਟਾ ਜਿਹੜਾ ਸੂਈ ਜਾਣਾ, ਹੋਰ ਫਟਾਰਾ ਵੱਧਦਾ ਜਾਣਾ, ਤੇ ਇਹਦੇ ਨਾਲ ਇਹ ਵੀ ਮੁੜ ਕੇ ਬਰਸਣ ਛੇਤੀ ਮੁੱਕਣਾ ਨਹੀਂ ਤੇ ਮਗਰ ਲਓ ਫੇਰ ਚੜ੍ਹੀ ਜਾਣਾ ਵੇ।
ਹਾਂਜੀ। ਹਾਂਜੀ।
ਆਹ ਜੇ ਸੁਖਮਨ ਜੀ ਵੇਖੋ ਪਾਲਕ, ਪਾਲਕ ਦੇ ਕਮਾਲ ਵੇਖ ਤੂੰ, ਪੂਰੀ ਪਾਲਕ ਵਿੱਚ ਨਾਲੇ ਕੈਲਸ਼ੀਅਮ ਕੈਲਸ਼ੀਅਮ ਮਿਲੂਗੀ ਡੰਗਰਾਂ ਨੂੰ ਵੀ ਹੈ, ਤੇ ਨਾਲੇ ਆਪ ਨੂੰ ਮਿਲੂਗੀ, ਸਾਗ ਦੇ ਵਿੱਚ ਪਾਵਾਂਗੇ ਤੇ ਖਾਵਾਂਗੇ ਹੈਂ।
ਹਾਂਜੀ। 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 ਪਾਲਕ। ਹਾਂਜੀ ਹਾਂਜੀ। ਹਾਂ, ਸਰ੍ਹੋਂ ਵੀ ਪੂਰੀ ਵਧੀਆ ਫੁੱਟੀ ਪਈ ਹੈ।
ਹਾਂ, ਤੇ ਇਹ ਆ ਵੀ ਹੁਣ ਆਹ ਤੋਰੀਆ ਨਿਸਰਾ ਆ, ਤੇ ਮਗਰ ਉਹ ਸਰ੍ਹੋਂ ਵੇਖ ਲਓ ਕਿੰਨੀ ਜੀ, ਮਗਰੋਂ ਸਰ੍ਹੋਂ ਦਾ ਸਾਗ ਚੱਲ ਪੈਣਾ ਹੈ, ਤੇ ਸ਼ਲਗਮ ਵੀ ਤਿਆਰ ਪੂਰਾ ਹੋਣ ਡਿਆ ਵਿੱਚ ਹੈਂ।
ਹਾਂਜੀ। ਹਾਂਜੀ, ਉਹੀ ਸਰ੍ਹੋਂ ਬਹੁਤ। ਹਾਂਜੀ।
ਇਹ ਜੇ ਟਾਈਮ ਨਾਲ ਬੀਜੇ ਦਾ ਇਹੋ ਵੀ ਹੁਣ ਆਪਣਾ ਸ਼ਲਗਮ ਘਰ ਦਾ ਹੋਣਾ, ਤੇ ਪਾਲਕ ਵੀ ਘਰ ਦੀ ਹੋ ਗਈ, ਤੇ ਸਾਗ ਵੀ ਘਰ ਦਾ ਹੋ ਗਿਆ ਹੈ।
ਹਾਂਜੀ। ਠੀਕ ਹੈ ਜੀ।
ਹਾਂ, ਤੇ ਇਹਦੇ ਨਾਲ ਆਪਾਂ ਵੀ ਤਿੰਨ ਤਿੰਨ ਸਬਜ਼ੀਆਂ ਲੈਣ ਤੇ ਬਚੇ ਨਾਲ ਮੂਲੀ ਵੀ ਹੋ ਗਈ ਹੈ।
ਤੇ ਆਪਣੀਆਂ ਜੋ ਸੁੰਡੀ ਪਈ ਸੀ, ਇਹ ਜਿਹੜਾ ਨੁਕਸ ਇਹ ਕਿਹੜੀ ਗੱਲੋਂ ਪੈ ਜਾਂਦਾ ਹੁੰਦਾ ਹੈ?
ਤੇ ਹਾਂਜੀ, ਇਹ ਸੁੰਡੀ ਹੈ ਹੀ, ਤੁਹਾਨੂੰ ਦੱਸਿਆ ਵੀ ਇਹ ਇਹ ਸਰ੍ਹੋਂ ਨੂੰ ਵੀ ਪੈਂਦੀ ਹੈ।
ਅੱਛਾ।
ਇਹ ਜਿਹੜੀ ਸੁੰਡੀ ਹੈ ਨਾ, ਇਹ ਜੈਬਰਾ ਧਾਰੀ ਵਾਲੀ, ਜਿੱਦਾਂ ਜੈਬਰੇ ਧਾਰੀਆਂ ਨਹੀਂ ਹੁੰਦੀਆਂ, ਇੱਦਾਂ ਧਾਰੀਆਂ ਵੇਖੀ ਤੁਹਾਂ?
ਹਾਂ। ਹਾਂਜੀ ਹਾਂਜੀ।
ਇਹ ਗੜੀ ਹੋਣੀ ਨਾ ਦੂਜਾ, ਹਾਂ ਵੇਖੋ
ਹਾਂਜੀ, ਬਿਲਕੁਲ।
ਆਹ ਤਾਂ ਚੜੀ ਇਹ ਰਹਿ ਗਈ ਹੈ।
ਇੱਕ ਉਹ ਥੱਲੇ ਹੁਣ ਡਈ ਏ।
ਨਹੀਂ, ਬਾਕੀ ਹੋ ਗਿਆ ਕੰਮ ਹੁਣ ਦੂਜੀਆਂ ਦਾ।
ਹਾਂ।
ਹਾਂ, ਉਹ ਜਿਹੜੀਆਂ ਉਹ ਉਹਨਾਂ ਦਾ ਕੰਮ ਹੋ ਗਿਆ ਸਮਝੋ।
ਇਹ ਸੁੰਡੀ ਦੇ ਪੈਣ ਦਾ ਕਾਰਨ?
ਇਹ ਪੈਂਦੀ ਇੱਦਾਂ, ਇਹਦੇ ਨਾ ਜਿੱਥੇ ਇੱਕ ਅੱਧੀ ਆ ਗਈ ਇਹਨੇ ਮੁੜ ਕੇ ਵਧੀ ਜਾਣਾ ਵਾ।
ਵਧੀ ਜਾਣਾ।
ਇਹਦਾ ਕੁੜੀ ਇਹ ਵੀ ਤਾਂ ਨਾ ਇਹ ਵਾਧਾ ਬੜਾ ਵਾ।
ਵਾਧਾ ਬਹੁਤ ਹੈ।
ਹਾਂ, ਬਹੁਤ ਜ਼ਿਆਦਾ ਵਾਧਾ।
ਆਹ ਵੀ ਵੇਖੋ, ਆਹ ਸਰੋਂ ਦੇ ਉੱਤੇ ਚੜੀ ਜੇ।
ਵੇਖਿਆ ਇੱਥੋਂ ਤੱਕ, ਇੱਥੋਂ ਤੱਕ ਤੇ ਵੇਖ ਲਓ ਤੁਸੀਂ ਵੀ ਆ ਕਿੰਨਾ ਖਾ ਗਈ ਹੈ।
ਹਾਂਜੀ।
ਆਹੋ, ਆਹ ਉੱਤੇ ਚੜੀਆਂ ਇਹਦੇ ਵੇਖ ਲਾ, ਇਹ ਪੰਪ ਚੋਂ ਰਹਿ ਹੀ ਚੱਲੀਆਂ ਹੈ। ਹਾਂ, ਤੇ ਜਿਹੜੀ ਤਾਂ ਚੜੀ ਇਹਨੇ ਫੇਰ ਬੱਚੇ ਦੇਈ ਜਾਣੇ ਤੇ ਹੋਈ ਜਾਣੀ ਹੈ। ਹੁਣ ਆ ਇਹਦੇ ਤੇ ਪੈ ਗਈ ਨਾ ਦਵਾਈ, ਇਹਨਾਂ ਹੁਣ ਸਭ ਨੇ ਡਿੱਗ ਪੈਣਾ ਵਾ ਹੈਂ, ਇਹਨਾਂ ਦਾ ਕੰਮ ਹੋ ਜਾਣਾ ਵਾ।
ਹਾਂਜੀ ਹਾਂਜੀ।
ਹਾਂ, ਬਾ
ਬਾਕੀ ਹੋਰ ਕੋਈ ਇਹਨੂੰ ਨੁਕਸ ਪਿਆ ਬਰਸਣ ਨੂੰ ਲਗਾਏ ਤੋਂ, ਜਾਂ ਫਿਰ ਸਿਰਫ ਇਹੀ ਇੱਕ ਛੋਟੀ ਜਿਹੀ ਪ੍ਰੋਬਲਮ?
ਨਾ ਨਾ ਇਹੋ ਪ੍ਰੋਬਲਮ, ਹੋਰ ਕੋਈ ਨਹੀਂ, ਇਹਨੂੰ ਨੁਕਸ ਨਹੀਂ ਪਿਆ।
ਹੂੰ।
ਤੁਸੀਂ ਵੇਖ ਲਓ ਸਾਰਾ ਸਾਫ਼ ਆ।
ਹਾਂ।
ਇਹਨੂੰ ਆਹ ਵੀ ਥੋੜ੍ਹਾ ਜਿਹਾ ਤੂੰ ਵੇਖ ਲਿਆ ਇਹਨੂੰ, ਇਹ ਨਹੀਂ ਵੀ ਹੁਣ ਆਪਾਂ ਇਹਨੂੰ ਕਰਤੀ ਤੇ ਇਹਨੂੰ ਵੇਖਣਾ, ਹੁਣ ਇਹਨੂੰ ਵੇਖਣਾ ਵੀ ਮਰ ਗਈ ਕੀ ਕਰਦੀ ਏ।
ਹਾਂਜੀ।
ਪਹਿਲੀ ਗੱਲ ਤਾਂ ਆਪਾਂ ਇਹਦੇ 'ਤੇ ਇਹੋ ਜਿਹਾ ਟ੍ਰੀਟਮੈਂਟ ਕਰਦੀ ਵੀ ਇਹਨੇ ਨਹੀਂ ਸ਼ਾਮਾਂ ਤੱਕ ਬਚਣਾ, ਕਿਉਂਕਿ ਗੈਸ ਵਾਲੀ ਦਵਾਈ D P D D V P ਦਵਾਈ ਪਾਈ ਆ, ਵਿੱਚ ਇਹਦੇ ਮਾਸਾ ਕੁ ਜਿੰਨਾ ਡੀਜ਼ਲ ਪਾ ਲਿਆ।
ਹਾਂਜੀ। ਠੀਕ ਹੈ। ਅੱਛਾ।
ਹਾਂ, ਥੋੜ੍ਹਾ ਜਿਹਾ।
ਠੀਕ ਹੈ।
ਹਾਂ, ਕਿਉਂਕਿ ਦਵਾਈ ਇਹ ਇਕੱਲੀ ਹੈਗੀ, ਹੋਰ ਦਵਾਈ ਨਹੀਂ। ਉਹਦਾ ਨਾਲ ਇਹਨੂੰ ਥੋੜ੍ਹੀ ਤੇਜ਼ ਕਰਨ ਵਾਸਤੇ ਉਹਦਾ ਉਹਦਾ ਥਿੰਦਾ ਜਦੋਂ ਇਹਨਾਂ ਨੂੰ ਲੱਗ ਗਿਆ ਨਾ, ਬਸ ਇਹਨਾਂ ਦਾ ਕੰਮ ਹੋ ਗਿਆ ਹੈ।
ਅੱਛਾ। ਹਾਂਜੀ। ਠੀਕ ਹੈ।
ਹਾਂ, ਇਹ ਦੇਸੀ ਫਾਰਮੂਲੇ ਆ ਸੁਖਣ ਜੀ ਆਪਣੇ ਹੈਂ।
<laughs>
ਹਾਂ, ਅਤੇ ਉਹੀ ਕਾਮਯਾਬ ਹੋਈ ਜਾਂਦੇ ਆ। ਆਪਾਂ ਕਦੀ ਨਹੀਂ ਪੈਸਾ ਪੂਸਾ ਘੱਟ ਹੀ ਖਰਚੀਦਾ ਵਾ, ਦੁਕਾਨ ਦੇ ਉੱਤੇ ਘੱਟ ਹੀ ਜਾਈਦਾ ਹੈ। ਸਿਉਂਕ ਆਹੋ, ਮੇਰਾ ਕੰਮ ਮੈਂ ਆਪਣੇ ਪਹਿਲਾਂ ਹੱਥੀਂ ਕੰਮ ਕਰਨਾ, ਮੈਂ ਨਫਾ ਨੁਕਸਾਨ ਹੀ ਮੇਰਾ ਜਦੋਂ ਤਜਰਬਾ ਕਰਨਾ ਹੋਵੇ।
ਦੇਸੀ ਫਾਰਮੂਲੇ ਚੰਗੇ ਨੇ। ਹਾਂਜੀ।
ਅਤੇ ਫਿਰ ਜਦੋਂ ਆਪਣਾ
ਨਹੀਂ, ਉਹ ਇੱਕ ਵਾਰੀ ਮੰਨ ਲਓ ਨੁਕਸਾਨ ਹੋ ਵੀ ਜਾਵੇ, ਪਰ ਉਹ ਜਿਹੜਾ ਤਜਰਬਾ ਉਹਨੇ ਗਾਂਹ ਦੇ ਕਈ ਨਫੇ ਕਰਾ ਦੇਣੇ।
ਮੈਂ ਨਾ ਕਹੀ ਕਿ ਮੈਂ ਆਪਾਂ ਹੁਣ ਜਦੋਂ ਕੱਲ੍ਹ ਆਪਾਂ ਬੇਝਿੜਕ ਝਿਜਕ ਹੀ ਆਪਾਂ ਉਹ ਚੀਜ਼ ਪਾ ਦਿੰਦੇ, ਕਿਉਂਕਿ ਆਪਾਂ ਨੂੰ ਪਤਾ ਇਹਦੇ ਨਾਲ ਨੁਕਸਾਨ ਕੋਈ ਨਹੀਂ ਹੋਣਾ।
ਹਾਂਜੀ।
ਹੂੰ
ਕੋਈ ਸੋਚਣ ਦੀ ਲੋੜ ਨਹੀਂ, ਕਿਉਂਕਿ ਅਸੀਂ ਪਹਿਲੋਂ ਹੱਥੀਂ ਕੱਢਿਆ ਕੰਮ ਆ।
ਕੋਈ ਲੋੜ ਨਹੀਂ ਸੋਚਣ ਦੀ ਵੀ ਆਪਾਂ ਇਹਨੂੰ ਕਰੀਏ ਚਾਹੇ ਨਾ ਕਰੀਏ ਹੈਂ। ਆਹੋ।
ਹੂੰ। ਠੀਕ ਹੈ ਬਾਬਾ ਜੀ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।